Dhan Guru Ramdas ਪਾਤਸ਼ਾਹ ਦੇ ਦਰਬਾਰ ਅਜਿਹਾ ਕੀ ਹੋ ਗਿਆ ਕਿ ਇੱਕ ਗੋਰਾ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਗਾਉਂਦਾ Shri Darbar Sahib ਦੇ ਵਿੱਚੋਂ ਬਾਹਰ ਆਇਆ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਦੇਖਣ ਵਾਲਿਆਂ ਕੋਲ ਵੀ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਦਰਬਾਰ ਇੱਕ ਐਸਾ ਦਰਬਾਰ ਹੈ ਜਿੱਥੋਂ ਕੋਈ ਕਦੀ ਖਾਲੀ ਨਹੀਂ ਮੁੜਦਾ। ਮਨ ਦੇ ਵਿੱਚ ਸ਼ਰਧਾ ਵਿਸ਼ਵਾਸ ਲੈ ਕੇ ਆਇਆ ਹਰ ਕੋਈ ਜੀਵ ਇਸ ਦਰਬਾਰ ਤੋਂ ਕਦੀ ਵੀ ਨਿਰਾਸ਼ ਹੋ ਕੇ ਨਹੀਂ ਜਾਂਦਾ। ਅੰਮ੍ਰਿਤ ਦਾ ਇੱਕ ਐਸਾ sarovar ਜੋ ਕਿ ਕਾਗੋਂ ਹੰਸ ਕਰੇ ਦੇ ਮਹਾਂਵਾਕ ਨੂੰ ਪੂਰਨ ਕਰਦਾ ਹੈ। ਦੁੱਖਾਂ ਰੋਗਾਂ ਨੂੰ ਆਪਣੇ ਅੰਦਰ ਸਮਾਉਣ ਵਾਲਾ ਇਹ ਪਵਿੱਤਰ ਅੰਮ੍ਰਿਤ ਦਾ sarovar, ਜੋ ਵੀ ਇਸ sarovar ਦੇ ਵਿੱਚ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਦਾ ਹੈ, ਉਸ ਦੇ ਸਾਰੇ ਦੁੱਖ ਕੱਟੇ ਜਾਂਦੇ ਨੇ। ਸੋ ਇਸੇ ਹੀ ਪਵਿੱਤਰ ਅਸਥਾਨ ਦੇ ਉੱਤੇ ਇੱਕ ਬੜੀ ਹੀ ਅਲੌਕਿਕ ਅਤੇ ਚਮਤਕਾਰੀ ਘਟਨਾ ਸਵੀਡਨ ਦੇ ਰਹਿਣੇ ਵਾਲੇ ਇੱਕ ਨੌਜਵਾਨ ਦੇ ਨਾਲ ਵਰਤੀ, ਜੋ 3 ਮਹੀਨੇ ਪਹਿਲਾਂ Shri Darbar Sahib ਘੁੰਮਣ ਦੇ ਲਈ ਆਇਆ ਸੀ। ਮੈਕਰ ਨਿਸ਼ਾਨ ਸਵੀਡਨ ਦੇ ਰਹਿਣੇ ਵਾਲੇ ਇੱਕ ਫੋਟੋਗ੍ਰਾਫਰ ਹਨ। 32 ਸਾਲਾਂ ਦੇ ਮੈਕਰ ਨਿਸ਼ਾਨ ਇੱਕ ਵਧੀਆ ਫੋਟੋਗ੍ਰਾਫਰ ਹਨ ਤੇ ਉਹਨਾਂ ਦਾ ਸਵੀਡਨ ਵਿੱਚ ਕਾਫੀ ਨਾਮ ਹੈ। ਦੱਸਿਆ ਜਾਂਦਾ ਹੈ ਕਿ ਕਾਫੀ ਸਮੇਂ ਤੋਂ ਉਹਨਾਂ ਨੂੰ ਆਪਣੇ ਪੇਟ ਵਿੱਚ ਕੁਝ ਦਰਦ ਜਿਹਾ ਮਹਿਸੂਸ ਹੁੰਦਾ ਸੀ। ਪਹਿਲਾਂ ਪਹਿਲਾਂ ਤੇ ਉਹਨਾਂ ਨੇ ਇਸ ਦਰਦ ਵੱਲ ਕੁਝ ਜ਼ਿਆਦਾ ਧਿਆਨ ਨਹੀਂ ਦਿੱਤਾ, ਪਰ ਇੱਕ ਦਿਨ ਜ਼ਿਆਦਾ ਦਰਦ ਹੋਣ ਦੇ ਕਾਰਨ ਉਹਨਾਂ ਦੇ ਘਰਦਿਆਂ ਨੇ ਮਾਈਕਲ ਨਿਸ਼ਾਨ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਉਹ ਕੁਝ ਕੁ ਦਿਨਾਂ ਵਿੱਚ ਹੀ ਠੀਕ ਹੋ ਗਏ। ਪਰ ਕੁਝ ਕੁ ਟੈਸਟਾਂ ਦੀਆਂ ਰਿਪੋਰਟਾਂ ਆਉਣੀਆਂ ਹੱਲੇ ਬਾਕੀ ਸੀ, ਜੋ ਟੈਸਟ ਡਾਕਟਰਾਂ ਨੇ ਸ਼ੱਕ ਦੇ ਆਧਾਰ 'ਤੇ ਕੀਤੇ ਸਨ। ਮਾਈਕਲ ਦੱਸਦੇ ਨੇ ਕਿ ਉਹਨਾਂ ਨੇ 1 ਸਾਲ ਪਹਿਲਾਂ ਡਿਸਕਵਰੀ ਚੈਨਲ ਦੇ ਉੱਤੇ ਇੱਕ ਪ੍ਰੋਗਰਾਮ ਦੇਖਿਆ ਸੀ, ਰਿਵੀਲ golden temple. ਉਹ ਪ੍ਰੋਗਰਾਮ ਦੇਖਣ ਤੋਂ ਬਾਅਦ ਉਹਨਾਂ ਦੇ ਅੰਦਰ ਇੱਕ ਖਿੱਚ ਜਿਹੀ ਬਣੀ ਹੋਈ ਸੀ ਕਿ ਉਹ ਹਰਿਮੰਦਰ ਸਾਹਿਬ ਜ਼ਰੂਰ ਜਾਣਗੇ ਤੇ ਉੱਥੇ ਜਾ ਕੇ ਫੋਟੋਗ੍ਰਾਫੀ ਕਰਨਗੇ। ਸੋ ਬਹੁਤ ਸਮੇਂ ਤੋਂ ਪਲਾਨ ਬਣ ਰਿਹਾ ਸੀ, ਪਰ ਕਿਸੇ ਨਾ ਕਿਸੇ ਵਜ੍ਹਾ ਕਰਕੇ ਟਲ ਜਾਂਦਾ ਸੀ ਤੇ ਇੱਕ ਦਿਨ ਉਹ ਪਲਾਨ ਬਣਾ ਕੇ ਇੰਡੀਆ ਪਹੁੰਚ ਗਏ ਤੇ ਸਿੱਧਾ Darbar Sahib ਗਏ। ਇੱਥੇ ਇੱਕ ਲੋਕਲ ਗਾਈਡ ਜਿਸ ਦਾ ਨਾਮ ਮਨਜੀਤ ਸਿੰਘ ਸੀ, ਉਸ ਦੇ ਨਾਲ ਉਹਨਾਂ ਨੇ Darbar Sahib ਘੁੰਮਣਾ ਸ਼ੁਰੂ ਕੀਤਾ।
ਮੈਕਰਨਿਸਨ ਸਿੱਖ ਸੰਗਤਾਂ ਦੀਆਂ ਦਸਤਾਰਾਂ ਦੇਖ ਕੇ ਬਹੁਤ ਖੁਸ਼ ਹੋਏ ਅਤੇ ਉਸਨੇ ਕਿਹਾ, ਪਹਿਲਾਂ ਉਸਨੇ ਕਦੀ ਵੀ ਅਜਿਹਾ ਟ੍ਰੈਡੀਸ਼ਨ ਨਹੀਂ ਦੇਖਿਆ। ਐਨੀਆਂ ਸਾਰੀਆਂ ਦਸਤਾਰਾਂ ਦੇਖ ਕੇ ਉਹ ਬਹੁਤ ਖੁਸ਼ ਲੱਗ ਰਿਹਾ ਸੀ ਤੇ ਨਾਲ ਹੀ ਫੋਟੋਗ੍ਰਾਫੀ ਵੀ ਕਰ ਰਿਹਾ ਸੀ। ਤੇ ਜਿਵੇਂ ਹੀ ਪੌੜੀਆਂ ਉਤਰ ਕੇ ਅੰਦਰ ਦਾਖਲ ਹੋਏ ਤੇ ਅੰਦਰ ਦਾ ਦ੍ਰਿਸ਼ ਦੇਖ ਕੇ ਉਹ ਬਹੁਤ ਹੈਰਾਨ ਹੋਏ। sarovar ਨੂੰ ਦੇਖ ਕੇ, ਉੱਥੇ ਇਸ਼ਨਾਨ ਕਰਦੀਆਂ ਸੰਗਤਾਂ ਨੂੰ ਦੇਖ ਕੇ ਉਸਨੇ ਸਮਝਿਆ ਕਿ ਇਹ ਸ਼ਾਇਦ ਕੋਈ ਸਵਿਮਿੰਗ ਪੂਲ ਹੈ ਤੇ ਉਹ ਮਨਜੀਤ ਗਾਈਡ ਨੂੰ ਪੁੱਛਦਾ ਹੈ ਕਿ ਗੋਡ ਦੇ ਘਰ ਵਿੱਚ ਇਹ ਸਵਿਮਿੰਗ ਪੂਲ ਕਿਉਂ ਬਣਿਆ ਹੋਇਆ ਹੈ? ਤੇ ਮਨਜੀਤ ਨੇ ਦੱਸਿਆ, ਇਹ ਕੋਈ ਸਵਿਮਿੰਗ ਪੂਲ ਨਹੀਂ ਹੈ, ਇਹ ਸਾਰਾ ਪਾਣੀ ਅੰਮ੍ਰਿਤ ਹੈ। ਅੰਮ੍ਰਿਤ ਸੁਣ ਕੇ ਉਹ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਾ, ਅੰਮ੍ਰਿਤ ਕਿਵੇਂ? ਮਨਜੀਤ ਨੇ ਦੱਸਿਆ ਕਿ ਇੱਥੇ ਅੱਠੋਂ ਪਹਿਰ ਗੁਰਬਾਣੀ ਚੱਲਦੀ ਹੈ, ਜਿਸ ਦੇ ਕਾਰਨ ਇਹ ਪਾਣੀ ਪਵਿੱਤਰ ਅੰਮ੍ਰਿਤ ਬਣ ਜਾਂਦਾ ਹੈ ਅਤੇ ਇਸ ਅੰਮ੍ਰਿਤ sarovar ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਲੋਕਾਂ ਦੇ ਦੁੱਖ ਖਤਮ ਹੋ ਜਾਂਦੇ ਨੇ। ਇਹਨਾਂ ਗੱਲਾਂ ਦਾ ਮੈਕਰਨਿਸ਼ਨ ਨੂੰ ਕੋਈ ਯਕੀਨ ਨਹੀਂ ਸੀ, ਪਰ ਫਿਰ ਵੀ ਉਹ ਧਿਆਨ ਦੇ ਨਾਲ ਇਹ ਗੱਲਾਂ ਸੁਣ ਰਿਹਾ ਸੀ ਤੇ ਕਹਿਣ ਲੱਗਾ, ਮੇਰੇ ਪੇਟ ਵਿੱਚ ਵੀ ਦਰਦ ਰਹਿੰਦਾ ਹੈ, ਜੇ ਮੈਂ ਇਹ ਪਾਣੀ ਪੀ ਲਵਾਂ ਤੇ ਮੇਰਾ ਦਰਦ ਵੀ ਠੀਕ ਹੋ ਜਾਵੇਗਾ। ਮਨਜੀਤ ਨੇ ਕਿਹਾ, ਤੁਸੀਂ ਟਰਾਈ ਕਰ ਸਕਦੇ ਹੋ, ਇਹ ਤੁਹਾਡੇ ਵਿਸ਼ਵਾਸ ਦੀ ਗੱਲ ਹੈ। ਅੰਮ੍ਰਿਤ ਦਾ ਚੂਲਾ ਛਕ ਕੇ ਉਹ ਅੰਦਰ Shri Darbar Sahib ਦਰਸ਼ਨਾਂ ਦੇ ਲਈ ਗਏ। Darbar Sahib ਦੇ ਅੰਦਰ ਜੋ ਕੁਝ ਵੀ ਚੱਲ ਰਿਹਾ ਸੀ, ਮੈਕਰਨਿਸਨ ਬੜੇ ਧਿਆਨ ਨਾਲ ਦੇਖ ਰਿਹਾ ਸੀ। ਕੁਝ ਸਮਾਂ ਉਸ ਨੇ ਰਾਗੀਆਂ ਨੂੰ ਕੀਰਤਨ ਕਰਦੇ ਵੀ ਦੇਖਿਆ ਤੇ ਉਹ ਪੁੱਛ ਰਿਹਾ ਸੀ, ਇਹ ਕੀ ਕਰ ਰਹੇ ਨੇ? ਉਸ ਨੂੰ ਦੱਸਿਆ ਗਿਆ ਕਿ ਇਹ ਗੋਡ ਦੀ ਪ੍ਰੇਅਰ ਕਰ ਰਹੇ ਹਨ। ਬਾਹਰ ਆਣ ਕੇ ਉਸਨੇ ਕੜਾਹ ਪ੍ਰਸ਼ਾਦ ਵੀ ਲਿਆ ਤੇ ਫਿਰ ਉਸਨੇ ਕਿਹਾ, ਮੈਂ 3 ਦਿਨ ਇੱਥੇ ਹੋਰ ਰੁਕਣਾ ਚਾਹੁੰਦਾ ਹਾਂ। ਮਨਜੀਤ ਨੇ ਉਸ ਦੇ ਰੁਕਣ ਦਾ ਸਾਰਾ ਇੰਤਜ਼ਾਮ ਕਰ ਦਿੱਤਾ ਤੇ ਅਗਲੇ ਦਿਨ ਸਵੇਰੇ ਹੀ ਉਹ Darbar Sahib ਆਇਆ ਤੇ ਮਨਜੀਤ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਉਹ ਗੋਰਾ ਸਵੇਰੇ ਹੀ ਅੰਮ੍ਰਿਤ sarovar ਵਿੱਚ ਇਸ਼ਨਾਨ ਕਰ ਰਿਹਾ ਹੈ। ਤੇ ਬਾਅਦ ਵਿੱਚ ਉਸਨੇ ਹਰ ਕੀ ਪੌੜੀ ਤੋਂ ਅੰਮ੍ਰਿਤ ਦਾ ਚੂਲਾ ਵੀ ਲਿਆ ਤੇ ਉਹ ਸਾਰਾ ਦਿਨ ਉੱਥੇ ਹੀ ਘੁੰਮਦਾ ਫਿਰਦਾ ਰਿਹਾ ਤੇ ਸ਼ਾਮ ਵੇਲੇ ਫਿਰ ਇਸ਼ਨਾਨ ਕਰਕੇ ਉਸਨੇ ਅੰਮ੍ਰਿਤ ਜਲ ਦਾ ਚੂਲਾ ਲਿਆ। 3 ਦਿਨ ਉਸਨੇ ਇਸ ਤਰ੍ਹਾਂ ਹੀ ਕੀਤਾ। ਸ਼ਾਇਦ ਉਸਦੇ ਅੰਦਰ ਕੋਈ ਵਿਸ਼ਵਾਸ ਬਣ ਚੁੱਕਿਆ ਸੀ, ਜਿਸ ਕਾਰਨ ਉਹ ਸਭ ਕੁਝ ਕਰ ਰਿਹਾ ਸੀ।
ਫਿਰ ਮਨਜੀਤ ਨੇ ਦੱਸਿਆ ਕਿ ਉਸ ਨੂੰ ਇੱਕ ਦਿਨ ਕਾਲ ਆਈ, ਜਿਸ ਤੋਂ ਬਾਅਦ ਉਹ ਵਾਪਿਸ ਸਵੀਡਨ ਜਲਦ ਤੋਂ ਜਲਦ ਜਾਣਾ ਚਾਹੁੰਦਾ ਸੀ ਤੇ ਉਸੇ ਰਾਤ ਹੀ ਉਹ ਸਵੀਡਨ ਵਾਪਸ ਚਲਾ ਗਿਆ। ਤੇ ਹੁਣ ਪੂਰੇ 2.5 ਮਹੀਨੇ ਬਾਅਦ ਮਨਜੀਤ ਨੂੰ ਮਾਈਕਲ ਨਿਸ਼ਾਨ ਦਾ ਫੋਨ ਆਇਆ ਤੇ ਉਸ ਨੇ ਜੋ ਮਨਜੀਤ ਨੂੰ ਦੱਸਿਆ, ਉਹ ਸੁਣ ਕੇ ਮਨਜੀਤ ਵੀ ਹੈਰਾਨ ਰਹਿ ਗਿਆ। ਮਨਜੀਤ ਨੇ ਦੱਸਿਆ ਕਿ ਮੈਂ dhan guru ramdas ਪਾਤਸ਼ਾਹ ਦੀ ਕਿਰਪਾ ਬਾਰੇ ਬਹੁਤ ਸੁਣਿਆ ਸੀ, ਪਰ ਵਾਹਿਗੁਰੂ ਪਰਮਾਤਮਾ ਇਸ ਤਰ੍ਹਾਂ ਵੀ ਕਿਰਪਾ ਕਰਦਾ ਹੈ, ਇਹ ਮੈਨੂੰ ਨਹੀਂ ਸੀ ਪਤਾ। ਉਸ ਦਿਨ ਮਾਈਕਲ ਦੇ ਪਰਿਵਾਰ ਨੇ ਉਸ ਨੂੰ ਜਲਦ ਤੋਂ ਜਲਦ ਸਵੀਡਨ ਇਸ ਲਈ ਬੁਲਾਇਆ ਸੀ ਕਿਉਂਕਿ ਉਸ ਦੇ ਟੈਸਟਾਂ ਦੀਆਂ ਰਿਪੋਰਟਾਂ ਆ ਗਈਆਂ ਸਨ, ਜਿਨ੍ਹਾਂ ਵਿੱਚ ਇਹ ਆਇਆ ਸੀ ਕਿ ਮਾਈਕਲ ਦੇ ਪੇਟ ਵਿੱਚ ਕੈਂਸਰ ਵਰਗੀ ਬਿਮਾਰੀ ਹੈ ਜੋ ਕਿ ਬਹੁਤ ਵੱਧ ਚੁੱਕੀ ਹੈ। ਜਲਦ ਤੋਂ ਜਲਦ ਉਸ ਦਾ ਇਲਾਜ ਕਰਨ ਦੇ ਲਈ ਉਸ ਨੂੰ ਸਵੀਡਨ ਵਾਪਸ ਬੁਲਾਇਆ ਗਿਆ ਸੀ। ਮਾਈਕਲ ਨੇ ਦੱਸਿਆ ਕਿ ਜਦੋਂ ਮੈਨੂੰ ਇਹ ਸਭ ਕੁਝ ਪਤਾ ਲੱਗਿਆ ਤੇ ਮੈਨੂੰ ਇੰਜ ਪ੍ਰਤੀਤ ਹੋਇਆ ਕਿ ਜਿਵੇਂ ਮੇਰੇ ਸਾਹਮਣੇ ਖੜ੍ਹੀ ਹੋਵੇ। ਪਰ ਉਸਨੇ ਕਿਹਾ ਕਿ ਮੈਨੂੰ ਤੇ ਹੁਣ ਪੇਟ ਵਿੱਚ ਕੋਈ ਦਰਦ ਮਹਿਸੂਸ ਨਹੀਂ ਹੁੰਦਾ, ਪਰ ਫਿਰ ਵੀ ਡਾਕਟਰਾਂ ਨੇ ਆਪਣਾ ਇਲਾਜ ਸ਼ੁਰੂ ਕੀਤਾ ਤੇ 2 ਦਿਨ ਬਾਅਦ ਦੁਬਾਰਾ ਉਸ ਦੇ ਟੈਸਟ ਕਰਵਾਏ ਗਏ। ਮਾਈਕਲ ਦੱਸਦਾ ਹੈ ਕਿ ਉਸ ਨੂੰ ਮਨਜੀਤ ਦੀ ਗੱਲ ਉਹ ਯਾਦ ਆ ਰਹੀ ਸੀ ਕਿ ਇਸ ਅੰਮ੍ਰਿਤ ਦੇ ਪਾਣੀ ਨਾਲ ਦੁੱਖ ਦੂਰ ਹੁੰਦੇ ਨੇ ਤੇ ਮੈਂ ਸੋਚ ਰਿਹਾ ਸੀ ਕਿ ਮੇਰਾ ਦੁੱਖ ਕਿਉਂ ਨਹੀਂ ਦੂਰ ਹੋ ਰਿਹਾ। ਰਿਪੋਰਟਾਂ ਆਈਆਂ ਤੇ ਡਾਕਟਰ ਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਜੋ ਉਸ ਦੀ ਬਿਮਾਰੀ ਐਨੀ ਘਾਤਕ ਸੀ, ਉਹ ਨਵੀਆਂ ਰਿਪੋਰਟਾਂ ਦੇ ਵਿੱਚ 1% ਵੀ ਨਹੀਂ ਸੀ। ਡਾਕਟਰਾਂ ਨੇ ਆਪਣੇ ਤਸੱਲੀ ਲਈ ਦੁਬਾਰਾ ਟੈਸਟ ਕੀਤੇ, ਪਰ ਨਵੀਆਂ ਰਿਪੋਰਟਾਂ ਵਿੱਚ ਵੀ ਕੁਝ ਨਹੀਂ ਸੀ। ਮਾਈਕਲ ਨੂੰ ਉਸ ਦਿਨ ਯਕੀਨ ਹੋਇਆ ਕਿ ਮੇਰੇ ਸਾਰੇ ਦੁੱਖ ਉਸ ਅੰਮ੍ਰਿਤ ਦੇ ਨਾਲ ਹੀ ਠੀਕ ਹੋਏ ਹਨ। ਮਾਈਕਲ ਨੇ ਮਨਜੀਤ ਨੂੰ ਦੱਸਿਆ ਕਿ ਪਹਿਲੇ ਦਿਨ ਮੇਰੇ ਪੇਟ ਵਿੱਚ ਬਹੁਤ ਦਰਦ ਸੀ ਤੇ ਮੈਂ ਮਨਜੀਤ ਦੇ ਕਹਿਣ ਤੇ ਅੰਮ੍ਰਿਤ ਦਾ ਚੂਲਾ ਲਿਆ, ਜਿਸ ਤੋਂ ਬਾਅਦ ਉਸ ਦੀ ਤਕਲੀਫ ਘਟ ਗਈ। ਆਪਣੀ ਤਸੱਲੀ ਦੇ ਲਈ ਮਾਈਕਲ ਨਿਸ਼ਾਨ ਨੇ 3 ਦਿਨ ਇਸ਼ਨਾਨ ਕਰਕੇ ਅੰਮ੍ਰਿਤ ਦਾ ਚੂਲਾ ਲਿਆ ਤੇ ਵਾਪਿਸ ਜਾਣ ਤੱਕ ਉਸ ਦਾ ਦਰਦ ਬਿਲਕੁਲ ਖਤਮ ਹੋ ਚੁੱਕਿਆ ਸੀ ਤੇ ਹੁਣ ਡਾਕਟਰਾਂ ਦੀਆਂ ਰਿਪੋਰਟਾਂ ਦੇਖ ਕੇ ਵੀ ਉਸ ਨੂੰ ਬਿਲਕੁਲ ਯਕੀਨ ਹੋ ਗਿਆ ਸੀ ਕਿ ਉੱਥੇ ਹੀ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੋਈ ਹੈ। ਤੇ ਹੁਣ ਡਾਕਟਰਾਂ ਦੇ ਕੋਲ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਸੀ। ਹੁਣ ਮਾਈਕਲ ਨਿਸ਼ਾਨ ਦੀ ਇੱਕ ਨਵੀਂ ਵੀਡੀਓ ਆਵੇਗੀ, ਜਿਸ ਵਿੱਚ ਸਭ ਕੁਝ ਉਹ ਆਪਣੇ ਬਾਰੇ ਦੱਸੇਗਾ।
ਅਤੇ ਕੁਝ ਸਮੇਂ ਬਾਅਦ ਉਹ ਆਪਣੇ ਪਰਿਵਾਰ ਦੇ ਨਾਲ Shri Darbar Sahib ਵੀ ਜ਼ਰੂਰ ਆਵੇਗਾ, ਕਿਉਂਕਿ ਉਸ ਦੇ ਪਰਿਵਾਰ ਦੇ ਵਿੱਚ ਵੀ ਸ਼ਰਧਾ ਉਸ ਅਸਥਾਨ ਦੇ ਲਈ ਬਣ ਚੁੱਕੀ ਹੈ, ਜਿਸ ਅਸਥਾਨ ਨੇ ਉਹਨਾਂ ਦੇ ਪੁੱਤਰ ਦੀ ਜਾਨ ਬਚਾਈ ਹੈ। ਪਰ ਅੱਜ ਸਾਡੇ ਕੁਝ ਸਿੱਖ ਪ੍ਰਚਾਰਕ ਜੋ ਆਪਣੇ ਆਪ ਨੂੰ ਵੱਡੇ ਵਿਦਵਾਨ ਮੰਨਦੇ ਨੇ, ਉਹ Shri Darbar Sahib ਦੇ ਪਵਿੱਤਰ sarovar ਨੂੰ ਸਿਰਫ ਇੱਕ ਨਹਾਉਣੇ ਵਾਲੀ ਜਗ੍ਹਾ ਦੱਸ।